Ontario Superior Court of Justice ਨੇ ਇਮੀਗ੍ਰੇਸ਼ਨ ਨਜ਼ਰਬੰਦਾਂ ਦੇ ਲਈ ਪ੍ਰੋਵਿੰਸ਼ੀਅਲ ਜੇਲ੍ਹਾਂ ਦੀ ਵਰਤੋਂ ਬਾਰੇ Federal ਸਰਕਾਰ ਦੇ ਵਿਰੁੱਧ ਇੱਕ ਕਲਾਸ ਐਕਸ਼ਨ ਮੁਕੱਦਮੇ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਹ ਮੁਕੱਦਮਾ ਅੱਠ ਹਜ਼ਾਰ ਤਿੰਨ ਸੌ ਸੱਠ ਲੋਕਾਂ ਨੂੰ ਦਰਸਾਉਂਦਾ ਹੈ, ਜਿਨ੍ਹਾਂ ਨੂੰ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਤੇਈ ਦਰਮਿਆਨ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੁਆਰਾ ਸਤਾਸੀ ਸੂਬਾਈ ਅਤੇ ਖੇਤਰੀ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਸੀ। ਸ਼ੁੱਕਰਵਾਰ ਨੂੰ ਜਾਰੀ ਫੈਸਲੇ ਦੇ ਵਿੱਚ ਅਦਾਲਤ ਨੇ Federal ਸਰਕਾਰ ਦੇ ਵਕੀਲਾਂ ਵੱਲੋਂ ਉਠਾਏ ਗਏ ਪੰਦਰਾਂ ਇਤਰਾਜ਼ਾਂ ਦੇ ਵਿੱਚ ਹਰੇਕ ਨੂੰ ਰੱਦ ਕਰ ਦਿੱਤਾ, ਜਿਹੜੇ ਕਾਰਵਾਈ ਨੂੰ ਅੱਗੇ ਵਧਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੇ ਸਨ। Immigration and Refugee Protection Act ਦੇ ਤਹਿਤ C B S A ਦੁਆਰਾ ਨਜ਼ਰਬੰਦ ਕੀਤੇ ਗਏ ਵਿਦੇਸ਼ੀ ਨਾਗਰਿਕ ਅਤੇ ਪਰਮਾਨੈਂਟ ਰੈਜ਼ੀਡੈਂਟਸ ਕਿਸੇ ਵੀ ਅਪਰਾਧ ਦੇ ਦੋਸ਼ੀ ਨਹੀਂ ਹੁੰਦੇ। ਕਲਾਸ ਐਕਸ਼ਨ ਦੇ ਅਨੁਸਾਰ ਕੈਨੇਡੀਅਨ ਅਤੇ ਅੰਤਰਰਾਸ਼ਟਰੀ ਕਾਨੂੰਨਾਂ ਦੇ ਤਹਿਤ ਇਮੀਗ੍ਰੇਸ਼ਨ ਨਜ਼ਰਬੰਦੀ ਇੱਕ ਪ੍ਰਸ਼ਾਸਨਿਕ ਵਿਵਸਥਾ ਹੈ ਤੇ ਇਹ ਸਜ਼ਾਯੋਗ ਨਹੀਂ ਹੋ ਸਕਦੀ। ਕਲਾਸ ਐਕਸ਼ਨ ਦੇ ਅਨੁਸਾਰ ਇਸ ਦੇ ਬਾਵਜੂਦ C B S A ਸੂਬਿਆਂ ਅਤੇ ਪ੍ਰਦੇਸ਼ਾਂ ਦੇ ਨਾਲ ਵਿਵਸਥਾਵਾਂ ਦੁਆਰਾ ਹਜ਼ਾਰਾਂ ਇਮੀਗ੍ਰੇਸ਼ਨ ਨਜ਼ਰਬੰਦਾਂ ਨੂੰ ਸੂਬਾਈ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਕਰਦੀ ਰਹੀ ਹੈ। ਇਹ ਵਰਤਾਰਾ ਨਜ਼ਰਬੰਦਾਂ ਦੇ ਚਾਰਟਰ ਅਧਿਕਾਰਾਂ ਦੀ ਉਲੰਘਣਾ ਕਰਦਾ ਹੈ। Federal ਸਰਕਾਰ ਨੇ ਇਹ ਸੰਕੇਤ ਨਹੀਂ ਦਿੱਤਾ ਹੈ ਕਿ ਕੀ ਉਹ ਅਦਾਲਤ ਦੇ ਫੈਸਲੇ ਤੇ ਅਪੀਲ ਕਰੇਗੀ ਜਾਂ ਨਹੀਂ। ਇਮੀਗ੍ਰੇਸ਼ਨ ਨਜ਼ਰਬੰਦਾਂ ਦੀ ਨੁਮਾਇੰਦਗੀ ਕਰਨ ਵਾਲੇ ਮੁੱਦਿਆਂ ਦੇ ਵਿੱਚੋਂ ਇੱਕ ਸ਼ਖਸ ਨਾਇਰੋਨ ਰਿਚਰਡ ਜਿਹੜਾ, ਉਹਨਾਂ ਨੇ ਦੱਸਿਆ ਕਿ ਜੋ ਮੂਲ ਰੂਪ ਦੇ ਵਿੱਚ ਗ੍ਰੈਨਾਡਾ ਦਾ ਰਹਿਣ ਵਾਲਾ ਹੈ। ਰਿਚਰਡ ਨੇ ਜਨਵਰੀ ਦੋ ਹਜ਼ਾਰ ਪੰਦਰਾਂ ਤੋਂ ਜੁਲਾਈ ਦੋ ਹਜ਼ਾਰ ਸੋਲਾਂ ਤੱਕ ਓਨਟਾਰੀਓ ਦੀਆਂ ਤਿੰਨ ਵੱਖ-ਵੱਖ ਅਧਿਕਤਮ ਸੁਰੱਖਿਅਤ ਵਾਲੀਆਂ ਜੇਲ੍ਹਾਂ ਦੇ ਵਿੱਚ ਅਠਾਰਾਂ ਮਹੀਨੇ ਬਿਤਾਏ। ਬੇਸ਼ੱਕ ਇਸ ਨੂੰ ਖਤਰਾ ਨਹੀਂ ਮੰਨਿਆ ਗਿਆ ਸੀ, ਉਸ ਨੂੰ ਕੈਨੇਡਾ ਦੇ ਵਿੱਚ ਅਲੱਗ ਜਾਣ ਅਲੱਗ ਜਾਣ ਦੇ ਜੋਖਮ ਕਰਕੇ ਨਜ਼ਰਬੰਦੀ ਦੇ ਵਿੱਚ ਜਿਹੜਾ ਉਹ ਰੱਖਿਆ ਗਿਆ ਸੀ। ਕਲਾਸ ਐਕਸ਼ਨ ਦੀ ਨੁਮਾਇੰਦਗੀ ਕਰਦੇ ਵਕੀਲਾਂ ਵਿੱਚੋਂ ਇੱਕ ਜਿਹੜਾ ਉਹਨਾਂ ਦੱਸਿਆ ਹੈ ਕਿ ਅਜੇ ਜੰਗ ਜਿੱਤੀ ਨਹੀਂ ਗਈ ਹੈ। ਮਨਜ਼ੂਰੀ ਦਾ ਮਤਲਬ ਹੈ ਕਿ ਅਦਾਲਤ ਦਾ ਮੰਨਣਾ ਹੈ ਕਿ ਇਸ ਮੁਕੱਦਮੇ ਨੂੰ ਜਾਇਜ਼ ਠਹਿਰਾਉਣ ਦੇ ਲੋੜੀਂਦੇ ਸਬੂਤ ਮੌਜੂਦ ਨੇ, ਪਰ ਭਵਿੱਖ ਦੀਆਂ ਸੁਣਵਾਈਆਂ ਤੈਅ ਕਰਨਗੀਆਂ ਕਿ ਨਜ਼ਰਬੰਦਾਂ ਦੇ ਸਮੂਹ ਜਾਂ ਫਿਰ Federal ਸਰਕਾਰ ਦੇ ਵਿੱਚੋਂ ਇਹ ਮੁਕੱਦਮਾ ਕੌਣ ਜਿੱਤਦਾ ਹੈ। ਮੁਕੱਦਮੇ ਵਿੱਚ ਸੌ ਮਿਲੀਅਨ ਡਾਲਰ ਦਾ ਮੁਆਵਜ਼ਾ ਜਿਹੜਾ ਉਹ ਮੰਗਿਆ ਗਿਆ ਹੈ, ਜੋ ਕਿ ਸ਼ਿਕਾਇਤਕਰਤਾਵਾਂ ਦੇ ਦਰਮਿਆਨ ਵੰਡਿਆ ਜਾਏਗਾ। ਮੈਟਰੋ ਵੈਨਕੂਵਰ ਦੇ ਵਿੱਚ ਪੁਲਿਸ ਪਾਣੀ ਦੀ ਸੁਰੱਖਿਆ ਬਾਰੇ ਇੱਕ ਹੋਰ ਰਿਮਾਈਂਡਰ ਜਾਰੀ ਕਰ ਰਹੀ ਹੈ, ਜਦੋਂ ਅਧਿਕਾਰੀਆਂ ਨੂੰ ਐਤਵਾਰ ਨੂੰ ਫਰੇਜ਼ਰ ਨਦੀ ਤੇ ਇੱਕ ਧੁੰਦਲੀ ਤੇ ਗੰਦਲੀ ਕਿਸ਼ਤੀ ਦੇ ਵਿੱਚੋਂ ਇੱਕ ਵਿਅਕਤੀ ਨੂੰ ਬਚਾਉਣਾ ਪਿਆ। ਨਿਊ ਵੈਸਟਮਿੰਸਟਰ ਪੁਲਿਸ ਵਿਭਾਗ ਦੇ ਅਨੁਸਾਰ ਸ਼ੌ ਇੱਕ ਪੁਲਿਸ ਕਿਸ਼ਤੀ ਦੇ ਅਧਿਕਾਰੀਆਂ ਨੇ ਸੱਤ ਜੁਲਾਈ ਨੂੰ ਸ਼ਾਮ ਚਾਰ ਵਜੇ ਵੱਜ ਕੇ ਪੰਦਰਾਂ ਮਿੰਟ ਦੇ ਆਸੇ-ਪਾਸੇ ਤੇ ਇੱਕ ਵਿਅਕਤੀ ਜਿਹੜਾ ਹੈ ਉਹ ਇਨਫਲੇਟੇਬਲ ਡਿੰਗੀ ਦੇ ਵਿੱਚ ਦੇਖਿਆ ਗਿਆ ਸੀ। ਉਸ ਨੂੰ ਅਧਿਕਾਰੀਆਂ ਨੇ ਨੋਟ ਕੀਤਾ ਕਿ ਕਿਸ਼ਤੀ ਤੇਜ਼ ਰਫ਼ਤਾਰ ਦੇ ਨਾਲ ਦਰਿਆ ਦੇ ਵਿੱਚ ਵਹਿ ਗਈ। ਪੁਲਿਸ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੇ ਦੇਖਿਆ ਕਿ ਡੰਗੀ ਦੀ ਮੋਟਰ ਜਿਹੜੀ ਹੈ ਉਹ ਕੰਮ ਨਹੀਂ ਕਰ ਰਹੀ ਸੀ ਤੇ ਵਿਅਕਤੀ ਦੇ ਕੋਲ ਤੇਜ਼ ਕਰੰਟ ਦੇ ਵਿਰੁੱਧ ਵਰਤਣ ਦੇ ਲਈ ਸਿਰਫ ਇੱਕ ਹੀ ਚੱਪੂ ਸੀ। ਅਧਿਕਾਰੀ ਕਾਫੀ ਨੇੜੇ ਜਾਣ ਤੇ ਇੱਕ ਟੋ ਲਾਈਨ ਸੁਰੱਖਿਅਤ ਕਰਨ ਦੇ ਯੋਗ ਸਨ। ਪੁਲਿਸ ਨੇ ਦੱਸਿਆ ਕਿ ਆਦਮੀ ਨੂੰ ਜਿਹੜਾ ਹੈ ਕੁਏਸਾਈਡ ਡੌਕ ਦੇ ਵਿੱਚ ਸੁਰੱਖਿਅਤ ਢੰਗ ਦੇ ਨਾਲ ਮਦਦ ਕਰਕੇ ਬਾਹਰ ਕੱਢਿਆ ਗਿਆ ਸੀ। ਤਾਪਮਾਨ ਵਧਣ ਦੇ ਉੱਤੇ ਬਹੁਤ ਸਾਰੇ ਲੋਕ ਪਾਣੀ ਵਿੱਚ ਠੰਡੇ ਹੋਣ ਲਈ ਜਾ ਤਾਂ ਰਹੇ ਨੇ, ਪਰ ਪੁਲਿਸ ਸਥਾਨਕ ਲੋਕਾਂ ਨੂੰ ਇਹ ਯਕੀਨੀ ਬਣਾਉਣ ਲਈ ਚੇਤਾ ਕਰਾ ਰਹੀ ਹੈ ਕਿ ਉਹ ਬਾਹਰ ਜਾਣ ਤੋਂ ਪਹਿਲਾਂ ਢੁਕਵੀਂ ਸਾਵਧਾਨੀ ਵਰਤਣ। ਸੁਰੱਖਿਆ ਪ੍ਰੋਟੋਕੋਲ ਦੇ ਨਾਲ ਆਪਣੇ ਆਪ ਨੂੰ ਜਾਣੂ ਕਰਵਾਉਣ ਤੋਂ ਇਲਾਵਾ ਪੁਲਿਸ ਦਾ ਕਹਿਣਾ ਹੈ ਕਿ ਲੋਕਾਂ ਨੂੰ ਸਹੀ ਢੰਗ ਨਾਲ ਫਿੱਟ ਜਿਹੜਾ ਉਹ ਕੀਤਾ ਸਹੀ ਪਰਸਨਲ ਫਲੋਟੇਸ਼ਨ ਡਿਵਾਈਸ ਪਾਉਣਾ ਚਾਹੀਦਾ ਹੈ, ਰੇਡੀਓ ਦੀ ਵਰਤੋਂ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ ਤੇ ਬੋਟਿੰਗ ਦੇ ਨਿਯਮਾਂ ਨੂੰ ਵੀ ਜਾਣਨਾ ਚਾਹੀਦਾ ਹੈ। ਕੈਨੇਡੀਅਨ ਮੱਲ ਰੈਸਲਿੰਗ ਕਲੱਬ ਦੇ ਬੱਚਿਆਂ ਨੇ ਪੈਨ ਅਮਰੀਕਨ ਖੇਡਾਂ ਦੇ ਵਿੱਚ ਖੂਬ ਮੱਲਾਂ ਮਾਰੀਆਂ ਨੇ। ਸੋਲਾਂ ਸਾਲਾ ਇਰਾਬੀਰ ਕੌਰ ਸੋਚ ਤੇ ਪੰਦਰਾਂ ਸਾਲਾ ਖੁਸ਼ੀ ਕੌਰ ਸ਼ਾਲੀ ਨੇ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਉਹ ਕਰਦਿਆਂ ਕਾਂਸੀ ਤੇ ਚਾਂਦੀ ਦਾ ਜਿਹੜਾ ਤਗਮਾ ਹਾਸਲ ਕੀਤਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।